ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਵਿਚਾਰੋ ਕੋਈ। ਮਟਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਓ। ਹਮ ਅਗਿਆਨ ਲਬ ਮਤ ਥੋਰੀ, ਤੁਮ ਆਪਨ ਬਿਰਦ ਰਖਾਓ।
ਰਿਪੀਟ ਪਦ।
ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ। ਜੰਮਣ ਮਰਣਾ ਮਿਟ ਗਿਆ, ਕਾਲ ਕਾ ਕਿਛ ਨ ਵਸਾਏ। ਗੁਰ ਸੇਵਾ ਤੇ ਸੁਖ ਉਪਜੈ। ਪਰਮ ਸਨਮਨ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡੇ ਭਾਗਾਂ ਵਾਲੇ ਹੋ।
ਗੁਰੂ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਔਰ ਦਸ਼ਮੇਸ਼ ਪਿਤਾ ਕਲਗੀਧਰ ਸਤਿਗੁਰੂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਇਸ ਪਾਵਨ ਪਵਿੱਤਰ ਧਰਤੀ ਉੱਤੇ ਹਾਜ਼ਰੀਆਂ ਭਰ ਕੇ ਨਤਮਸਤਕ ਹੋ ਕੇ ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ, ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਆਖਿਆ ਕਰੋ ਸਾਧ ਸੰਗਤ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਿਉਂਕਿ waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ। waheguru ਕਹਿੰਦਿਆਂ ਮੂੰਹ ਉਜਲਾ ਹੁੰਦਾ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਂਪੁਰਸ਼ਾਂ ਦੇ ਸਥਾਨ ਤੇ ਜੁੜ ਬੈਠੇ ਹੋ। ਸਾਧ ਸੰਗਤ, ਗੁਰੂ ਦੇ ਘਰ ਵਿੱਚ ਦੋ ਚੀਜ਼ਾਂ ਨੇ ਸਿੱਖ ਵਾਸਤੇ, ਮਾਨੋ ਦੋ ਖੰਭ ਨੇ ਸੁਰਤੀ ਦੇ, ਇੱਕ ਸੇਵਾ ਔਰ ਦੂਜਾ ਸਿਮਰਨ। ਜਿਵੇਂ ਪੰਛੀ ਦੋ ਖੰਭਾਂ ਨਾਲ ਪਰਵਾਜ਼ ਭਰਦਾ, ਉਡਾਰੀ ਲੈਂਦਾ, ਫਿਰ ਉਹ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਉੜਨ ਵਾਲਾ ਜਹਾਜ਼ ਵੇਖੋ, ਉਹਨੂੰ ਵੀ ਸਾਈਡਾਂ ਤੇ ਦੋ ਖੰਭ ਲੱਗੇ ਹੋਏ ਨੇ। ਬੰਦਾ ਵੀ ਸਹੀ ਬੈਲੈਂਸ ਵਿੱਚ ਦੋ ਪੈਰਾਂ ਨਾਲ ਤੁਰਦਾ ਹੈ। ਏਦਾਂ ਸਾਧ ਸੰਗਤ, ਸੁਰਤੀ ਦੇ ਦੋ ਪੈਰ ਨੇ, ਦੋ ਖੰਭ ਨੇ, ਇੱਕ ਸੇਵਾ ਤੇ ਦੂਜਾ ਸਿਮਰਨ। ਤਾਂਹੀਓਂ ਜਿਸ ਜਗ੍ਹਾ ਉੱਤੇ ਕਾਰ ਸੇਵਾ ਹੋ ਰਹੀ ਹੋਵੇ, ਉੱਥੇ ਇਕੱਲੀ ਸੇਵਾ ਨਹੀਂ ਕਰਾਉਂਦੇ ਮਹਾਂਪੁਰਸ਼, ਨਾਲ ਨਾਲ ਸਿਮਰਨ ਵੀ ਕਰਾਉਣਗੇ। ਤੁਸੀਂ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਜਾਂਦੇ ਹੋ, ਬਾਬਾ ਨਿਧਾਨ ਸਿੰਘ ਜੀਆਂ ਦੇ ਪਾਵਨ ਸਥਾਨ ਤੇ, ਜਿੱਥੇ ਬਾਬਾ ਜੀਵਨ ਸਿੰਘ ਹੋਰਾਂ ਨੇ ਸੇਵਾ ਕਰਾਈ, ਜਿਸ ਜਗ੍ਹਾ ਉੱਤੇ ਬਾਬਾ ਦਲੀਪ ਸਿੰਘ ਜੀ, ਬਾਬਾ ਸ਼ੀਸ਼ਾ ਸਿੰਘ ਜੀ ਸੇਵਾ ਕਰਾਉਂਦੇ ਰਹੇ, ਸਾਧ ਸੰਗਤ, ਉੱਥੇ ਵੀ ਸਮਾਂ ਬੰਨਿਆ ਹੋਇਆ ਸ਼ਾਮ ਨੂੰ 1 ਘੰਟਾ ਸਾਰੀ ਸੰਗਤ ਔਰ ਉੱਥੋਂ ਦੇ ਜਿੰਨੇ ਸੇਵਾਦਾਰ ਨੇ ਉਹ ਸਿਮਰਨ ਕਰਦੇ ਨੇ। ਜਿੱਥੇ ਕਾਰ ਸੇਵਾ ਹੋ ਰਹੀ ਹੈ, ਉੱਥੇ ਨਾਲ ਸਤਿਨਾਮ waheguru ਦਾ ਸਿਮਰਨ ਹੁੰਦਾ। ਕਿਉਂ ਭਾਈ? ਸੇਵਾ ਕਰਕੇ ਮਾਣ ਤੇ ਹੰਕਾਰ ਪੈਦਾ ਹੋ ਸਕਦਾ ਕਿ ਮੈਂ ਸੇਵਾ ਕੀਤੀ, ਮੈਂ ਦਾਨ ਕੀਤਾ, ਮੈਂ ਆਹ ਕੀਤਾ। waheguru ਦਾ ਮੰਤਰ ਜਿਹੜਾ ਹੈ ਉਹ ਹਉਮੈ ਦੀ ਮੈਲ ਨੂੰ ਧੋਂਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਨੇ waheguru ਗੁਰ ਮੰਤਰ ਹੈ, ਜਪ ਹਉਮੈ ਖੋਈ। ਜਦੋਂ waheguru waheguru ਜਪਾਂਗੇ ਤਾਂ ਹਉਮੈ ਤੇ ਹੰਕਾਰ ਖਤਮ ਹੁੰਦਾ। ਕਿਉਂਕਿ ਸੇਵਾ ਕਰਕੇ ਜੇ ਕੋਈ ਮਾਣ ਕਰ ਲੈ ਨਾ, ਉਹਦੀ ਸੇਵਾ ਵਿਅਰਥ ਹੋ ਜਾਂਦੀ ਹੈ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਕਿਸਾਨ ਕੋਲੋਂ ਸਿੱਖ ਕਿਵੇਂ ਬੀਜੀਦਾ। ਕਿਸਾਨ ਜਦੋਂ ਖੇਤ ਵਿੱਚ ਬੀਜ ਪਾਉਂਦਾ, ਕਣਕ ਬੀਜਣ ਤੋਂ ਬਾਅਦ ਉਹ ਸੁਹਾਗਾ ਮਾਰ ਦਿੰਦਾ। ਜਿਹੜਾ ਬੀਜ ਧਰਤੀ ਵਿੱਚ ਲੁਕ ਗਿਆ ਉਹ ਪੁੰਗਰਨਾ ਸ਼ੁਰੂ ਹੋਇਆ, ਹੌਲੀ ਹੌਲੀ ਉਹ ਸਿੱਟਾ ਬਣਦਾ, ਉਹਦੀਆਂ ਕਰੁੰਬਲਾਂ ਬਾਹਰ ਆਉਂਦੀਆਂ ਨੇ, ਸਿੱਟਾ ਲੱਗਦਾ। ਔਰ ਹੁਣ ਤੁਸੀਂ ਵੇਖੋਗੇ ਥੋੜੇ ਦਿਨਾਂ ਬਾਅਦ ਕਣਕ ਦੀ ਵਾਢੀ ਸ਼ੁਰੂ ਹੋਣੀ ਹੈ। ਕਿੱਲੋਆਂ 'ਚ ਬੀਜਿਆ ਬੀਜ ਆਪਾਂ ਕੁਇੰਟਲਾਂ ਵਿੱਚ ਕੱਢਣਾ। ਉਹ ਬੀਜ ਪਤਾ ਕਿਹੜਾ ਵਧਿਆ? ਜਿਹੜਾ ਧਰਤੀ ਵਿੱਚ ਛੁਪ ਗਿਆ। ਜਿਹੜੇ ਦਾਣੇ ਖੇਤ ਵਿੱਚ ਉੱਪਰ ਰਹਿ ਗਏ ਉਹਨੂੰ ਪੰਛੀ ਚਿੜੀਆਂ ਕਾਂ ਚੁੱਗ ਗਏ, ਉਹ ਫਲੀਭੂਤ ਨਹੀਂ ਹੋਏ। ਜਿਹੜੇ ਦਾਣੇ ਮਿੱਟੀ ਵਿੱਚ ਛੁਪ ਗਏ ਉਹ ਦਾਣੇ ਵਧਣੇ ਸ਼ੁਰੂ ਹੋਏ। ਇੱਕ ਦਾਣੇ ਨੂੰ ਸਿੱਟਾ ਫੁੱਟਿਆ, 18-18 ਦਾਣੇ ਲੱਗੇ। ਕਿੱਲੋਆਂ 'ਚ ਬੀਜਿਆ ਬੀਜ ਕੁਇੰਟਲਾਂ ਵਿੱਚ ਟਰਾਲੀਆਂ ਭਰ ਕੇ ਆਪਾਂ ਕੱਢਣਾ, ਕਿਉਂ? ਧਰਤੀ ਵਿੱਚ ਛੁਪ ਗਿਆ। ਇਦਾਂ ਭਾਈ ਸੇਵਾ ਕਰਕੇ, ਦਾਨ ਕਰਕੇ, ਪੁੰਨ ਕਰਕੇ ਜਦੋਂ ਕੋਈ ਛੁਪਾਉਣ ਲੱਗ ਜਾਏ, ਮਾਣ ਨਾ ਕਰੇ, ਹੰਕਾਰ ਨਾ ਕਰੇ, ਫਿਰ ਉਹ ਚੀਜ਼ ਵੱਧਦੀ ਹੈ। ਜੇ ਸੇਵਾ ਕਰਕੇ ਮਾਣ ਤੇ ਹੰਕਾਰ ਆ ਜਾਏ ਨਾ, ਉਹ ਚੀਜ਼ ਵਿਅਰਥ ਹੋ ਜਾਂਦੀ। ਇਸ ਲਈ ਸਾਧ ਸੰਗਤ, ਗੁਰੂ ਨੇ ਉਹ ਮਾਣ ਹੰਕਾਰ ਤੋਂ ਬਚਾਉਣ ਲਈ ਸਾਨੂੰ ਸਿਮਰਨ ਦਿੱਤਾ ਹੈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਬਚਨ ਨੇ, ਤੁਹਾਨੂੰ ਯਾਦ ਹੈ, ਉਹਦੇ ਵਿੱਚ ਮਹਾਰਾਜ ਕਹਿੰਦੇ ਤੀਰਥਾਂ ਤੇ ਜਾਣਾ ਚੰਗੀ ਗੱਲ ਹੈ, ਦਰਸ਼ਨ ਕਰਨੇ ਚਲੋ, ਪਰ ਜੇ ਉਹ ਬੰਦਾ ਤੀਰਥਾਂ ਤੇ ਜਾ ਕੇ ਮਾਣ ਕਰਕੇ ਮੈਂ ਤਾਂ ਪੰਜ ਤਖਤਾਂ ਦੇ ਪੰਜ ਵਾਰ ਦਰਸ਼ਨ ਕਰ ਲਏ, ਭਾਈ ਉਹ ਇਕੱਲੇ ਦਰਸ਼ਨ ਕਰਨ ਨਾਲ ਕੀ ਹੁੰਦਾ? ਤੂੰ ਦਰਸ਼ਨ ਕਰਕੇ ਮਾਣ ਹੰਕਾਰ ਕਰ ਲਿਆ। ਇੱਕ ਬੰਦਾ ਹਰੇਕ ਸਾਲ ਲੁਧਿਆਣੇ ਤੋਂ ਟ੍ਰੇਨ ਦਾ ਪੂਰਾ ਡੱਬਾ ਟਿਕਟਾਂ ਖਰੀਦ ਕੇ ਸੰਗਤ ਨੂੰ ਲੈ ਕੇ ਜਾਂਦਾ ਰਿਹਾ। ਉਹਦੇ ਚਿੱਤ ਵਿੱਚ ਮਾਣ ਹੰਕਾਰ ਆ ਗਿਆ, ਮੈਂ ਹਰੇਕ ਸਾਲ ਹਜ਼ੂਰ ਸਾਹਿਬ ਸੰਗਤ ਲੈ ਕੇ ਜਾਂਦਾ। ਤਾਂ ਸਾਧ ਸੰਗਤ, ਇੱਕ ਵਾਰ ਉਹ ਮਹਾਂਪੁਰਸ਼ਾਂ ਦੇ ਉੱਥੇ ਗਏ ਤਾਂ ਬਾਬਾ ਬਲਵਿੰਦਰ ਸਿੰਘ ਨੂੰ ਕਹਿੰਦਾ ਜੀ ਮੈਂ ਸੰਗਤ ਲੈ ਕੇ ਆਇਆ।
ਮਹਾਰਾਜ ਨੇ ਕਿਰਪਾ ਕਰਨੀ ਸੀ ਤਾਂ ਮਹਾਂਪੁਰਸ਼ ਨੇ ਜ਼ਬਾਨ ਤੋਂ ਜਦੇ ਬੋਲ ਕੇ ਕਿਹਾ, ਕਹਿੰਦੇ ਤੂੰ ਲੈ ਕੇ ਆਇਆ ਸੰਗਤ? ਕਹਿੰਦਾ ਹਾਂਜੀ, ਹਰੇਕ ਸਾਲ ਲੈ ਕੇ ਆਈ ਦੀ ਹੈ। ਕਹਿੰਦੇ ਮੁਖਤਿਆਰ ਸਿੰਘ ਸੋਚ ਲੈ, ਤੂੰ ਸੰਗਤ ਲੈ ਕੇ ਆਇਆ? ਕਹਿੰਦਾ ਮਹਾਰਾਜ ਸੰਗਤ ਹਾਂਜੀ ਅੱਗੇ ਵੀ ਲਿਆਈ ਦੀ ਹੈ। ਤੀਜੀ ਵਾਰ ਬਾਬਾ ਜੀ ਕਹਿੰਦੇ ਸੋਚ ਲੈ, ਤੂੰ ਸੰਗਤ ਲੈ ਕੇ ਆਇਆ? ਬਸ ਫਿਰ ਸਮਝ ਪੈ ਗਈ। ਕਹਿੰਦਾ ਜੀ ਗਲਤੀ ਹੋ ਗਈ। ਕਹਿੰਦੇ ਭਾਈ ਤੂੰ ਨਹੀਂ ਸੰਗਤ ਲੈ ਕੇ ਆਇਆ, ਤੂੰ ਤਾਂ ਆਪ ਨਹੀਂ ਆ ਸਕਦਾ। ਜੇ ਕਲਗੀਧਰ ਦਸ਼ਮੇਸ਼ ਪਿਤਾ ਦੀ ਕਿਰਪਾ ਨਾ ਹੋਵੇ ਸੱਜਣਾ, ਤੂੰ ਇਕੱਲਾ ਵੀ ਨਹੀਂ ਆ ਸਕਦਾ, ਇੰਨੀ ਸੰਗਤ ਲਿਆਉਣੀ ਤਾਂ ਦੂਰ ਦੀ ਗੱਲ। ਇਹ ਸੰਗਤ ਤੂੰ ਨਹੀਂ ਲੈ ਕੇ ਆਇਆ, ਇਹ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਲੈ ਕੇ ਆਏ ਨੇ। ਜੇ ਤੂੰ ਚਿੱਤ ਵਿੱਚ ਇਹ ਰੱਖਿਆ ਮੈਂ ਸੰਗਤ ਲਿਆਉਂਦਾ, ਉਹ ਭਲਿਆ ਸੰਗਤ ਦੀ ਹਾਜ਼ਰੀ ਲੱਗ ਜਾਣੀ ਹੈ, ਤੇਰਾ ਵਿਅਰਥ ਹੋ ਜਾਣਾ। ਸੰਗਤ ਨੇ ਖਾਲੀ ਤੇਰੇ ਕਿਰਾਏ ਉੱਤੇ ਆ ਕੇ ਲਾਹਾ ਖੱਟ ਜਾਣਾ, ਪਰ ਤੇਰਾ ਕਿਰਾਇਆ ਖਰਚਿਆ ਵਿਅਰਥ ਹੋ ਜਾਣਾ। ਇਸ ਲਈ ਮਾਣ ਹੰਕਾਰ ਨਹੀਂ ਕਰੀਦਾ। ਤੀਰਥ ਤੇ ਜਾਣਾ ਚੰਗੀ ਗੱਲ ਹੈ, ਪਰ ਤੀਰਥਾਂ ਤੇ ਜਾ ਕੇ ਕੋਈ ਮਾਣ ਕਰੇ ਉਹਦਾ ਵਿਅਰਥ ਹੋ ਜਾਂਦਾ। ਦਾਨ ਕਰਨਾ ਬਹੁਤ ਚੰਗੀ ਗੱਲ ਹੈ, ਪਰ ਦਾਨ ਕਰਕੇ ਕੋਈ ਮਾਣ ਕਰੇ ਤਾਂ ਉਹ ਵਿਅਰਥ ਹੋ ਜਾਂਦਾ। ਇਹਨੂੰ ਮਹਾਰਾਜ ਨੇ ਉਦਾਹਰਨ ਦੇ ਕੇ ਕਿਹਾ, ਕਹਿੰਦੇ ਕੋਈ ਜਾਨਵਰ ਆ, ਸਾਰੇ ਜਾਨਵਰਾਂ ਵਿੱਚੋਂ ਬਾਕੀ ਜਾਨਵਰ ਲਿਬੜਨ ਤੋਂ ਬਾਅਦ ਮਿੱਟੀ ਘੱਟੇ ਗਾਰੇ ਨਾਲ ਲਿਬੜ ਜਾਣ ਫਿਰ ਨਹਾਉਂਦੇ ਨੇ। ਬਾਕੀ ਜਾਨਵਰ ਸਮੇਤ ਬੰਦੇ ਧੂੜ ਮਿੱਟੀ ਨਾਲ ਲਿਬੜਨ ਤੋਂ ਬਾਅਦ ਪਾਣੀ ਵਿੱਚ ਨਹਾਉਂਦੇ ਨੇ। ਕਹਿੰਦੇ ਕੋਈ ਜਾਨਵਰ ਆ ਜਿਹੜਾ ਨਹਾਉਣ ਤੋਂ ਬਾਅਦ ਫਿਰ ਲਿਬੜ ਜਾਂਦਾ ਆਪੇ, ਉਹਨੂੰ ਕਹਿੰਦੇ ਨੇ ਹਾਥੀ। ਆਪੇ ਹੀ ਨਹਾਉਣ ਤੋਂ ਬਾਅਦ ਚਿੱਕੜ ਭਰ ਕੇ ਫਿਰ ਉੱਪਰ ਪਾ ਲੈਂਦਾ। ਤਾਈਓ ਕਦੇ ਬਾਜ਼ਾਰਾਂ ਵਿੱਚ ਹਾਥੀ ਲੈ ਕੇ ਘੁਮਾਉਣ ਵਾਲੇ ਤੁਸੀਂ ਵੇਖਿਓ, ਹਾਥੀ ਦੀ ਚਮੜੀ ਤੇ ਇੰਨੀ ਇੰਨੀ ਮਿੱਟੀ ਦੀ ਪਾਪੜੀ ਜੰਮੀ ਹੁੰਦੀ। ਉਹ ਭਾਈ ਉਹ ਸਰੀਰ ਉੱਤੇ ਨਹਾਉਣ ਤੋਂ ਬਾਅਦ ਫਿਰ ਚਿੱਕੜ ਪਾ ਲੈਂਦਾ। ਕਹਿੰਦੇ ਜਿਵੇਂ ਹਾਥੀ ਦਾ ਇਸ਼ਨਾਨ ਵਿਅਰਥ, ਏਦਾਂ ਤੇਰਾ ਦਾਨ ਵਿਅਰਥ, ਕਿਉਂਕਿ ਤੂੰ ਦਾਨ ਕਰਕੇ ਮਾਣ ਕਰ ਲਿਆ ਮੈਂ ਕੀਤਾ, ਤੂੰ ਤੀਰਥਾਂ ਤੇ ਜਾ ਕੇ ਮਾਣ ਕਰ ਲਿਆ ਮੈਂ ਆਇਆ, ਤੂੰ ਪਾਠ ਨੇਮ ਕਰਕੇ ਮਾਣ ਕਰ ਲਿਆ ਮੈਂ ਕੀਤਾ। ਹਾਥੀ ਦਾ ਇਸ਼ਨਾਨ ਵਿਅਰਥ, ਉਹ ਬੰਦਿਆ ਤੇਰਾ ਦਾਨ ਵਿਅਰਥ ਹੈ। ਜੇ ਤੂੰ ਮਾਣ ਨਾ ਕਰੇ ਤੇਰਾ ਦਾਨ ਬੀਜਿਆ ਜਾਏਗਾ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਬਚਨ ਕਿਹਾ ਪੜੋ। ਉੱਥੇ ਹਜ਼ੂਰ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਪੜੋ ਤੀਰਥ ਵਰਤ ਅਰ ਦਾਨ, ਮਨ ਮੈਂ ਧਰੇ ਗੁਮਾਨ, ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਜਿਵੇਂ ਹਾਥੀ ਦਾ ਇਸ਼ਨਾਨ ਵਿਅਰਥ, ਏਦਾਂ ਭਾਈ ਤੇਰਾ ਦਾਨ ਵਿਅਰਥ। ਇਸ ਲਈ ਤੇਰਾ ਦਾਨ ਬੀਜਿਆ ਉਦੋਂ ਸਫਲ ਹੈ ਜਦੋਂ ਤੂੰ ਮਾਣ ਨਾ ਕਰੇ।
ਦਾਨ ਕੀਤਾ, ਸੇਵਾ ਨੇਮ ਸਿਮਰਨ ਕਰਕੇ ਮਾਣ ਹੰਕਾਰ ਨਾ ਹੋਵੇ, ਸਭ ਕੁਝ ਕਰਕੇ ਗੁਰੂ ਨੂੰ ਕਵੇਂ, ਦਾਤਾ ਮੈਂ ਨਹੀਂ ਕੀਤਾ, ਇਹ ਸਭ ਤੇਰੀ ਕਿਰਪਾ ਨਾਲ ਹੋਇਆ। ਜਦੋਂ ਕੋਈ ਦਾਨ ਕਰਕੇ ਵੀ ਕਹੇ ਕਿ ਮੇਰਾ ਮੁਝ ਮੈਂ ਕੁਛ ਨਹੀਂ, ਉਹਦਾ ਫਿਰ ਪ੍ਰਵਾਨ। ਪੜ੍ਹੋ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਫਿਰ ਉਹ ਬੀਜਿਆ ਹੋਇਆ ਦਰਗਾਹ ਤੱਕ ਜਾਏਗਾ। ਉਹਨੂੰ ਫਿਰ ਮਹਾਰਾਜ ਨੇ ਕਿਹਾ, ਪੁੰਨ ਦਾਨ ਜੋ ਬੀਜ ਗਏ, ਸਭ ਧਰਮ ਰਾਏ ਕੇ ਜਾਹੀ। ਭਾਈ ਉਹ ਬੀਜਿਆ ਹੋਇਆ ਰੱਬ ਦੀ ਦਰਗਾਹ ਤੱਕ ਧਰਮ ਵਿੱਚ ਜਾਂਦਾ ਹੈ ਔਰ ਬੀਜਿਆ ਦਾਨ ਤੇਰੇ ਕੰਮ ਆਏਗਾ ਰੱਬ ਦੀ ਦਰਗਾਹ 'ਚ। ਕੀਤਾ ਹੋਇਆ ਸੇਵਾ ਸਿਮਰਨ ਤੇਰੇ ਕੰਮ ਆਏਗਾ ਦਰਗਾਹ ਵਿੱਚ। ਜਿੱਥੇ ਹੋਰ ਕੋਈ ਸਹਾਇਤਾ ਨਾ ਕਰੇ, ਆਹ ਤੇਰਾ ਬੀਜਿਆ ਕਰਮ ਉੱਥੇ ਸਹਾਈ ਹੋਣਾ। ਪੁੰਨ ਦਾਨ ਜੋ ਬੀਜ ਸਭ ਧਰਮ ਰਾਏ ਕੇ ਜਾਹੀ। ਮਹਾਰਾਜ ਕਿੱਥੇ ਸਹਾਈ ਹੋਏਗਾ? ਕਹਿੰਦੇ ਤੂੰ ਸੇਵਾ ਸਿਮਰਨ ਕਰਕੇ ਵੇਖ ਭਾਈ, ਜਿੱਥੇ ਪੈਸਾ ਕੰਮ ਨਾ ਆਵੇ ਉੱਥੇ ਨਾਮ ਕੰਮ ਆਉਂਦਾ ਹੈ। ਜਿੱਥੇ ਅਕਲ ਕੰਮ ਨਾ ਆਵੇ ਉੱਥੇ waheguru ਦਾ ਨਾਮ ਕੰਮ ਆਉਂਦਾ ਹੈ। ਜਿਸ ਜਗ੍ਹਾ ਉੱਤੇ ਤੇਰਾ ਬਲ, ਤੇਰੀ ਤਾਕਤ, ਤੇਰੀ ਅਪਰੋਚ ਕੰਮ ਨਾ ਆਵੇ, ਉੱਥੇ waheguru ਦਾ ਨਾਮ ਕੰਮ ਆਉਂਦਾ ਹੈ। ਜਿੱਥੇ ਮਾਂ ਪਿਓ ਵੀ ਸਹਾਇਤਾ ਨਾ ਕਰਨ, ਉੱਥੇ ਰੱਬ ਦਾ ਨਾਮ ਸਹਾਇਤਾ ਕਰਦਾ ਹੈ। ਇਸ ਲਈ ਤੇਰਾ ਬੀਜਿਆ ਹੋਇਆ ਰੱਬ ਦੀ ਦਰਗਾਹ ਵਿੱਚ ਉਦੋਂ ਕੰਮ ਆਉਣਾ ਜੇ ਤੂੰ ਮਾਣ ਹੰਕਾਰ ਨਾ ਕੀਤਾ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਹਿ ਉਧਾਰੀ। ਸੁਣਿਓ ਧਿਆਨ ਨਾਲ, ਇਹ ਕੋਈ ਜ਼ਰੂਰੀ ਨਹੀਂ ਕਿ ਬਹੁਤ ਜ਼ਿਆਦਾ ਬੀਜਿਆ ਫਿਰ ਬੰਦਾ ਛੁਟਕਾਰਾ ਹੁੰਦਾ। ਕਿਸੇ ਦੇ 10 ਰੁਪਏ ਬੀਜੇ ਵੀ ਉਹਦੀ ਸਹਾਇਤਾ ਕਰ ਸਕਦਾ, ਪਰ ਉਹਨੂੰ ਬੀਜਣੇ ਆਉਣੇ ਚਾਹੀਦੇ ਨੇ। ਕਿਸੇ ਦੀ ਥੋੜ੍ਹੀ ਕੀਤੀ ਹੋਈ ਸੇਵਾ, ਚਾਰ ਥਾਲ ਵੀ ਧੋ ਦੋ ਕਿਸੇ ਦੇ ਜੂਠੇ, ਉਹ ਵੀ ਕੰਮ ਆ ਸਕਦੇ। ਚਾਰ ਜੋੜੇ ਝਾੜਨ ਤੋਂ ਬਾਅਦ ਵੀ ਤੁਹਾਡੇ ਕੰਮ ਆ ਸਕਦੇ ਨੇ, ਪਰ ਕੋਈ ਮਾਣ ਹੰਕਾਰ ਨਾ ਕਰੇ। ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਨੇ ਜ਼ਿਕਰ ਕੀਤਾ, ਕਹਿੰਦੇ ਦ੍ਰੋਪਦੀ ਨੇ ਕਿਹੜਾ ਕੋਈ ਬਹੁਤ ਦਾਨ ਕੀਤਾ ਸੀ ਭਾਈ। ਦੁਆਪਰ ਵਿੱਚ ਦ੍ਰੋਪਦੀ ਨੇ ਨਾ ਕੋਈ ਤਪ ਕੀਤਾ, ਨਾ ਕੋਈ ਭਗਤੀ ਕੀਤੀ, ਨਾ ਕੋਈ ਦਾਨ ਕੀਤਾ, ਨਾ ਕੋਈ ਬਹੁਤ ਵੱਡਾ ਪੁੰਨ, ਕੋਈ ਯੱਗ ਕੀਤਾ। ਹਾਂ, ਉਹਦੇ ਕੋਲੋਂ ਜ਼ਿੰਦਗੀ ਵਿੱਚ ਇੱਕ ਕਰਮ ਹੋਇਆ ਚੰਗਾ, ਇੱਕ ਕੀਤਾ ਹੋਇਆ ਚੰਗਾ ਕਰਮ ਬੀਜਿਆ ਗਿਆ ਕਿਤੇ, ਔਰ ਉਸ ਕਰਮ ਨੇ ਦ੍ਰੋਪਦੀ ਦੀ ਪੱਤ ਢੱਕ ਲਈ ਭਰੀ ਸਭਾ ਵਿੱਚ। ਅੱਜ ਰਹਿੰਦੀ ਦੁਨੀਆ ਤੱਕ ਧਾਰਮਿਕ ਗ੍ਰੰਥਾਂ ਵਿੱਚ ਦ੍ਰੋਪਦੀ ਦਾ ਜ਼ਿਕਰ ਹੈ। ਜਦੋਂ ਪੱਤ ਢੱਕਣ ਦੀ ਜ਼ਿਕਰ ਕੋਈ ਕਿਸੇ ਦੀ ਉਦਾਹਰਨ ਆਏਗੀ, ਉਦੋਂ ਸਭ ਤੋਂ ਪਹਿਲਾਂ ਦ੍ਰੋਪਦੀ ਦੀ ਉਦਾਹਰਨ ਆਉਂਦੀ।